ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਿੰਦਾ ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨਾਲ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਦੇ ਗੱਲ ਹੋ ਗਈ ਕਰਦੇ ਕਰਾਉਂਦੇ। ਉਹ ਤੋਂ ਬਾਅਦ ਤੂੰ ਮੈਂ ਦੀ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ ਕਿਤੇ।
ਕੀ ਨਾਮ ਹੈ ਜੀ?
ਕਰਮ ਜੀ।
ਕਰਮ ਜੀ, ਕੀ ਹੋਇਆ ਜੀ ਇਹ?
ਇਹ ਤਾਂ ਕੋਈ ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨਾਲ ਪਹਿਲਾਂ ਤੋਂ ਬਹੁਤ ਚਿਰ ਤੋਂ।
ਕੀ ਨਾਮ ਸੀ ਮੁੰਡੇ ਦਾ, ਕਿੰਨੀ ਉਮਰ ਸੀਗੀ?
ਇਹ ਛੱਬੀ ਕੁ ਸਾਲ ਦੀ ਉਮਰ ਹੀ ਸੀ।
ਹਾਂਜੀ।
ਬਸ ਸੁਖਵਿੰਦਰ ਇਹਦਾ ਨਾਂ ਸੀ।
ਕੀ ਨਾਂ ਜੀ?
ਸੁਖਵਿੰਦਰ, ਕਿੰਦਾ ਕਹਿੰਦੇ ਸੁਖਵਿੰਦਰ।
ਕੀ ਕਿੰਨੇ ਚਿਰ ਤੋਂ ਚੱਲਦਾ ਸੀ ਇਹ ਲਾਕਡਾਊਨ?
ਇਹ ਹੋ ਗਿਆ ਜੀ ਊਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦਾ ਹੀ।
ਹਾਂ।
ਊਂ ਵਾਹਵਾ ਚਿਰ ਦਾ ਸੀਗਾ ਇਹਨਾਂ ਦੇ, ਕਿਸੇ ਪਹਿਲਾਂ ਤੇ ਸੀਗੀ ਲਾਗ ਡਾਟ।
ਕੀ ਰੌਲਾ ਸੀਗਾ ਜੀ?
ਰੌਲਾ ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਹਾਂਜੀ।
ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ, ਬਸ ਊਂ ਹੀ ਘੇਰ ਕੇ ਖੜ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਹੂੰ। ਫਿਰ ਕਦੇ ਕੰਪਲੇਂਟ ਨਹੀਂ ਕੀਤੀ?
ਕਰਾਈ ਸੀਗੀ।
ਕੋਈ ਹਾਂ- ਕੀ ਹੋਇਆ ਫਿਰ ਉੱਥੇ?
ਕੋਈ ਨਹੀਂ ਨਾ।
ਹਾਂਜੀ।
ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਕਦੋਂ ਹੋਈ ਹੈ ਸਾਰੀ ਘਟਨਾ, ਕੀ ਹੋਇਆ?
ਇਹ ਅੱਜ ਦੀ ਗੱਲ ਹੀ ਹੈ ਜੀ ਇਹ ਤਾਂ।
ਹੂੰ।
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ?
ਇਹ ਇੱਥੇ ਹੀ ਆ ਰੱਖਿਆ ਸੀ।
ਹੂੰ।
ਦੂਰ ਨਹੀਂ ਹੁੰਦਾ ਇੱਥੇ ਬਸ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ, ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ ਦੋ ਡੇਢ ਘੰਟੇ ਪਤਾ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਤਾਂ ਇਹੀ ਹੈ ਵੀ ਸਾਨੂੰ ਸੁ- ਵਿਸ਼ਵਾਸ ਮਿਲਣਾ ਚਾਹੀਦਾ ਵੀ ਸਾਡਾ ਸ- ਜਿਹੜਾ ਇਹ ਚੀਜ਼ ਹੈ ਨਾ, ਇਹਦਾ ਉਹ ਮਿਲਣਾ ਚਾਹੀਦਾ।
ਕੀ ਨਾਮ ਬਾਬਾ ਜੀ?
ਜਰਨੈਲ ਸਿੰਘ।
ਜਰਨੈਲ ਜੀ, ਕੀ ਹੋਇਆ ਸਾਰਾ ਇੱਥੇ? ਕੌਣ ਸੀ ਮੁੰਡਾ, ਕਿੰਨੀ ਉਮਰ ਸੀ, ਕੀ ਹੋਇਆ ਸਾਰਾ?
ਇਹ ਉਮਰ ਦਾ ਇਹਦੇ ਮੁੰਡੇ ਦੀ ਹੋਊਗੀ ਪੱਚੀ ਛੱਬੀ ਸਾਲ ਦੀ।
ਹਾਂਜੀ, ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨੀ ਜੀ, ਅ, ਪੰਜ ਚਾਰ ਕੁ ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਿੰਦਾ ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨਾਲ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਦੇ ਗੱਲ ਹੋ ਗਈ ਕਰਦੇ ਕਰਾਉਂਦੇ। ਉਹ ਤੋਂ ਬਾਅਦ ਤੂੰ ਮੈਂ ਦੀ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਤੇ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ ਘੇਰ ਕੇ।
ਅੱਛਾ।
ਉਦੋਂ ਬਾਅਦ ਫਿਰ ਸਾਰੇ ਛ- ਛੱਡ ਕੇ ਖੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ।
ਹੂੰ। ਹੂੰ।
ਤੇ ਇਕੱਲੇ ਤੇ ਗੱਲ ਆਈ ਆ। ਹੁਣ ਪਿੱਛੇ ਜੇ ਵੀ ਘੇਰਿਆ, ਪੰਜ ਛੇ ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ, ਤੇ ਇਹ ਤਾਂ ਉੱਡ ਗਿਆ। ਦੂਜੇ ਮੁੰਡੇ ਨੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ।
ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ, ਫਿਰ ਵੀ ਕਹਿੰਦੇ ਉਹਦੇ ਕੋਲੇ ਪਿਸਤੌਲ ਆ, ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਹਿੰਦੇ ਚੱਲ ਟਿਕਟ ਗਿਆ ਜਾਂ ਹੋ ਜੂ, ਹੁੰਦਾ ਹੁੰਦਾ ਆਹ ਬ- ਅੱਜ ਆਹ ਗੱਲ ਬਣ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਹੋਇਆ ਸੀ ਸਰ, ਪਤਾ ਹੀ?
ਇਹ ਪੌਣੇ ਕੁ ਅੱਠ, ਅੱਠ ਵੱਜ ਕੇ ਮੈਨੂੰ ਦਸ ਕੁ ਮਿੰਟ ਦੀ ਗੱਲ ਹੈ।
ਹੂੰ।
ਮੈਂ ਅੱਠ ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵਗ ਗਿਆ ਕਿ ਐਂ ਕਰਕੇ ਕਿੰਦੇ ਦੇ ਗੋਲੀਆਂ ਮਾਰੀਆਂ।
ਪਤਾ ਲੱਗਿਆ ਬੰਦੇ ਕੌਣ?
ਬੰਦੇ ਨਹੀਂ ਮੈਂ ਤੈਨੂੰ ਕਹਿ ਸਕਦਾ, ਬੰਦੇ ਦਾ ਇੱਕ ਤਾਂ ਨਰਾਇਣ ਨੇ ਤਾਂ ਗੰਡਾਸਾ ਮਾਰਿਆ, ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਇਹਦੇ ਗੋਲੀਆਂ ਮਾਰੀਆਂ। ਇਹ ਨਰਾਇਣ ਦਾ ਸਾਡੀ ਮੰਗ ਤਾਂ ਇਹ ਹੈ ਬਾਈ ਸਾਨੂੰ ਸ- ਸਾਰਾ ਐਂ ਚਾ- ਚਾਨਣ ਹੋਣਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਫਿਰ?
ਇਹ ਬੰਦਿਆਂ ਨੂੰ ਫੜੋ ਤੇ ਫਿਰ ਸਾਨੂੰ ਪਤਾ ਲੱਗੂਗਾ, ਫਿਰ ਅਸੀਂ ਲੋਚ ਚੱਕਾਂਗੇ।
ਅ ਸਰ, ਕੀ ਘਟਨਾ ਹੋਈ ਹੈ ਸਾਰੀ, ਕਦੋਂ ਪਤਾ ਲੱਗਿਆ ਤੇ ਕੀ ਕਾਰਵਾਈ ਹੁਣ ਤੱਕ?
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਅ, ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਪਤਾ ਲੱਗਿਆ ਜੀ ਕਿੰਨਾਂ ਨੇ ਕੰਮ ਕੀਤਾ ਇਹ?
ਉਹਦੇ ਬਾਰੇ ਤਫਤੀਸ਼ ਜਾਰੀ ਹੈ, ਹਜੇ ਚੱਲ ਰਿਹਾ ਹੈ।